ਔਰ ਮਾਈਗ੍ਰੇਨ ਦਾ ਇਸ਼ੂ ਸੀਗਾ। ਪਹਿਲਾਂ ਸਾਲ ਬਾਅਦ ਅਟੈਕ ਆਉਂਦਾ ਸੀ, ਹੌਲੀ ਹੌਲੀ 6 ਮਹੀਨਿਆਂ ਬਾਅਦ ਆਉਣ ਲੱਗ ਗਿਆ, ਫਿਰ 3 ਮਹੀਨੇ, ਕਰਦੇ ਕਰਦੇ ਜਿਹੜਾ ਇਹ ਅਟੈਕ ਸੀਗਾ ਹਫਤੇ 'ਚ ਤਿੰਨ ਵਾਰੀ ਆਉਣ ਲੱਗ ਗਿਆ। ਵੀ ਇੰਨੀ ਜ਼ਿਆਦਾ ਮੈਨੂੰ ਮਾਈਗ੍ਰੇਨ ਦੀ ਪ੍ਰੋਬਲਮ ਹੋ ਚੁੱਕੀ ਸੀ ਕਿ ਮੈਨੂੰ ਉਹਦੇ ਨਾਲ ਮੈਂ ਖੁਦ ਨੂੰ ਨਹੀਂ ਪਹਿਚਾਨ ਪਾ ਰਹੀ ਔਰ ਕਾਫੀ ਜ਼ਿਆਦਾ ਇਸ਼ੂ ਇਹਦੇ ਨਾਲ ਮੈਨੂੰ ਕ੍ਰੀਏਟ ਹੋ ਗਏ ਸੀਗੇ। ਔਰ ਜਿਸ ਦਿਨ ਦਾ ਮੈਂ ਨੈਕਟਰ ਸਟਾਰਟ ਕੀਤਾ, ਉਸ ਤੋਂ ਲੈ ਕੇ ਹੁਣ ਤੱਕ ਮੈਨੂੰ ਇੱਕ ਵੀ ਅਟੈਕ ਨਹੀਂ ਆਇਆ। ਔਰ ਇਹਦੇ ਲਈ ਮੈਂ thanks ਕਰਦੀ ਹਾਂ ਭਾਜੀ ਦਾ, ਜਿਨ੍ਹਾਂ ਨੇ ਮਤਲਬ ਕਿ ਮੈਨੂੰ ਇਹਦੇ ਨਾਲ ਰੂਬਰੂ ਕਰਾਇਆ ਔਰ ਮੈਨੂੰ ਇਹਦੇ ਨਾਲ ਮੈਂ ਠੀਕ ਹੋਈ। ਔਰ ਇੱਕ ਰੀਸੈਂਟਲੀ ਰਿਜ਼ਲਟ ਮੈਂ ਲਿਆ ਹੈ ਆਪਣੇ ਹਸਬੈਂਡ ਦਾ। ਉਹਨਾਂ ਨੂੰ ਨਾ ਡੇਢ ਮਹੀਨਾ ਪਹਿਲਾਂ ਨਾ ਘਰ ਆਏ ਆ ਬਿਲਕੁਲ ਠੀਕ ਠਾਕ, ਇੱਕਦਮ ਉਹਨਾਂ ਨੂੰ ਨਾ ਦਰਦ ਹੋਣ ਲੱਗੀ ਹੈ ਸਾਈਡ ਦੇ ਉੱਤੇ। ਕਹਿੰਦੇ ਕਿ ਮੇਰੇ ਨਾ ਬਹੁਤ ਪੇਨ ਹੋ ਰਹੀ ਹੈ। ਔਰ ਹੁਣ ਮੈਂ ਹਸਪੀਟਲ 'ਚ ਜੌਬ ਕਰਦੀ ਹਾਂ, ਮੈਨੂੰ ਮਤਲਬ ਕਿ ਬਹੁਤ ਜ਼ਿਆਦਾ ਤੜਫਦੇ ਪਏ ਸੀ। ਮੈਂ ਨਾ ਹਸਪੀਟਲ ਕਾਲ ਕੀਤੀ, ਡਾਕਟਰ ਸਾਹਿਬ ਨੂੰ ਪੁੱਛਿਆ ਕਿ ਇਸ ਤਰ੍ਹਾਂ ਮੈਨੂੰ ਨਾ ਪੇਨ ਹੋ ਰਹੀ ਹੈ ਔਰ ਇਹ ਪ੍ਰੋਬਲਮ ਆ ਰਹੀ ਤੇ ਕੀ ਕੀਤਾ ਜਾਵੇ? ਉਹਨਾਂ ਨੇ ਨਾ 11:30 ਵਜੇ ਦਾ ਰਾਤ ਦਾ ਟਾਈਮ ਸੀ, ਉਹਨਾਂ ਨੇ ਨਾ ਮੈਡੀਸਿਨ ਲਿਖ ਕੇ ਭੇਜ ਦਿੱਤੀਆਂ, ਇਹ ਵਾਲੀਆਂ ਮੈਡੀਸਿਨ ਇਹਨਾਂ ਨੂੰ ਨਾ ਮੰਗਵਾ ਕੇ ਤੇ ਦੇ ਦਿਓ ਤੇ ਸਵੇਰੇ ਲੈ ਕੇ ਆਣਾ, ਇਹਨਾਂ ਦਾ ਨਾ ਇਮੀਡੀਏਟ ਆਪਰੇਟ ਹੋਣਾ। ਮੈਂ ਤੇ ਉਸ ਵਕਤ ਡਰ ਗਈ ਕਿ ਪਤਾ ਨਹੀਂ ਹੁਣ ਮੈਂ ਕਿਸ ਤਰ੍ਹਾਂ ਮੈਨੇਜ ਕਰਾਂਗੀ। ਰਾਤੀ 11:30 ਵਜੇ ਮੈਂ ਬ੍ਰਦਰ ਨੂੰ ਕਾਲ ਕੀਤੀ ਕਿ ਇਹ ਵਾਲੀਆਂ ਮੈਡੀਸਿਨ ਲੈ ਕੇ ਆ, ਹੁਣੇ ਮੈਨੂੰ ਚਾਹੀਦੀ ਹੈ। ਜਿੰਨੀ ਦੇਰ ਨੂੰ ਉਹਨੇ ਲੈ ਕੇ ਆਣਾ ਸੀ, ਉਹਨੂੰ ਮਤਲਬ ਕਿ ਨੀਅਰ 20 ਮਿੰਟਸ ਲੱਗਣੇ ਸੀ। ਉਨੀ ਦੌਰਾਨ ਮੈਂ ਕੀ ਕੀਤਾ ਕਿ ਇੰਨਾ ਕੁ ਲਿਆ ਪਾਣੀ, ਉਹਦੇ ਵਿੱਚ ਮੈਂ ਜ਼ਿਆਦਾ ਨਹੀਂ, ਸਿਰਫ 50 ਬੂੰਦਾਂ, 50 ਬੂੰਦਾਂ ਜਿਹੜੀਆਂ ਸੀਗੀਆਂ ਨੈਕਟਰ ਦੀਆਂ ਪਾਈਆਂ ਔਰ ਆਪਣੇ ਹਸਬੈਂਡ ਨੂੰ ਦੇ ਦਿੱਤੀਆਂ, ਉੱਪਰ ਇੱਕ ਗਲਾਸ ਪਾਣੀ ਅਲੱਗ ਤੋਂ ਦੇ ਦਿੱਤਾ। ਵਿਦਇਨ 15 ਮਿੰਟ ਉਹਨਾਂ ਦੀ ਜਿਹੜੀ ਪੱਥਰੀ ਸੀ, ਉਹ ਯੂਰਿਨ ਦੇ ਰਾਹੀਂ ਨਿਕਲ ਗਈ। ਹੁਣ ਤੱਕ ਬਿਲਕੁਲ ਠੀਕ ਨੇ। ਔਰ ਉਹ ਮੈਡੀਸਿਨ ਜੋ ਮੇਰੇ ਬ੍ਰਦਰ ਲੈ ਕੇ ਆਇਆ ਸੀ, ਉਹ ਅਜੇ ਵੀ ਐਜ਼ it is ਮੇਰੇ ਕੋਲ ਲਿਫਾਫੇ 'ਚ ਉੱਦਾਂ ਹੀ ਪਈ ਹੋਈ ਹੈ, ਉਹਦੀ ਮੈਨੂੰ ਜ਼ਰੂਰਤ ਨਹੀਂ ਪਈ। ਮੈਂ ਬਹੁਤ ਖੁਸ਼ ਹੋਈ ਕਿ ਵੀ ਇਮੀਡੀਏਟ 15 ਮਿੰਟ 'ਚ ਇਸ ਚੀਜ਼ ਦਾ ਰਿਜ਼ਲਟ। Thank you.